ਪੰਜਾਬ ਦੀ ਧਰਤੀ ਨੂੰ ਪੰਜਾਬ ਦੇ ਪਾਣੀ ਨੂੰ ਪਿਆਰ ਕਰਨ ਵਾਲੇ ਲੋਕ ਦਸਾਂ ਨਾ ਹੋਣ ਦੀ ਕਮਾਈ ਕਰਦੇ ਵਾਲੇ ਲੋਕ ਮਾਮਾ ਭੈਣਾ ਇੱਥੇ ਆਈਆਂ ਨੇ ਕਿਉਂਕਿ ਜੇ ਸਾਡਾ ਪਾਣੀ ਚੱਲਦਾ ਤਾਂ ਸਾਡਾ ਚੁੱਲ੍ਹਾ ਚੱਲਦਾ ਸੋ ਅੱਜ ਗੱਲ ਪਾਣੀਆਂ ਦੀ ਨਹੀਂ ਗੱਲ ਸਾਡੇ ਚੁੱਲਿਆਂ ਦੀ ਅੱਗ ਦੀ ਹੈ ਔਰ ਲੀਗਲੀ ਬਿਲਕੁਲ ਸਹੀ ਹੈ ਆਪਣੇ ਹਿੱਸੇ ਦਾ ਪਾਣੀ ਬਲਕਿ ਉਹ ਤੋਂ ਵੱਧ 31 ਮਾਰਚ ਤੱਕ ਇਹ ਵਰਤ ਚੁੱਕੇ ਨੇ ਹਰਿਆਣਾ ਵੱਲ ਇਹੀ ਬੀਬੀਐਮਬੀ ਐਸੇ ਬੀਬੀਐਮਬੀ ਦੇ ਚੇਅਰਮੈਨ ਨੇ ਮੀਟਿੰਗ ਕਰਕੇ 21 ਮਈ ਤੱਕ ਪਾਣੀ ਦਾ ਦਿੱਤਾ 21 ਮਈ ਨੂੰ ਪਿਛਲੀ ਨੂੰ ਛੇ ਚਿੱਠੀਆਂ ਲਿਖੀਆਂ ਸੀ ਇਹਨਾਂ ਨੂੰ 6 ਮਹੀਨੇ ਹਰ ਮਹੀਨੇ ਮੀਟਿੰਗ ਹੁੰਦੀ ਹੈ ਇਹਨਾਂ ਦੀ ਹਰ ਇੱਕ ਚਿੱਠੀ 'ਚ ਕਹਿੰਦੇ ਸੀ ਹਰਿਆਣੇ ਵਾਲਿਓ ਤੁਹਾਡਾ ਪਾਣੀ ਘਟੂਗਾ ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ ਅਸੀਂ ਦੇਖ ਪਤਾ ਨਹੀਂ ਐਸ ਵਾਰ ਸਾਡੇ ਕੋਲ ਆਪਣੇ ਕਸਤੀਆਂ ਆਪਦੇ ਅਸੀਂ 10000 ਏਕੜ ਦਾ ਆਪਣੇ ਜ਼ਿਲ੍ਹੇ ਚ ਪਹਿਲੀ ਵਾਰ ਪਾਣੀ ਪਹੁੰਚੇ ਵੀ ਤੁਸੀਂ ਇਹਦਾ ਸੰਜਮ ਨਾ ਕਰੋ ਨਹੀਂ ਬਲੇ ਪ੍ਰਾਣਾ ਤਾਂ ਪਈਆਂ ਹੋਈਆਂ ਸੀ ਚਲੋ ਅਸੀਂ ਹਾਈ ਕੋਰਟ ਚਲੇ ਗਏ ਪਹਿਲੀ ਗੱਲ ਤਾਂ ਬੀਬੀਐਮਬੀ ਦਾ ਹਾਈ ਕੋਰਟ ਜਾਣ ਦਾ ਕੀ ਬਣਦਾ ਜਾਂ ਫਰੀਦਾ ਭਾਜੀ ਬੀਬੀਐਮਬੀ ਕਿਤੇ ਹੈ ਬੀਬੀਐਮਬੀ 60% ਦਾ ਸਾਡਾ ਮਤਲਬ ਉਹਨੇ ਹਰਿਆਣਾ ਜਾਵੇ ਤੇ ਬੀਬੀਐਮਬੀ ਆਪ ਜਾ ਰਹੀ ਹੈ ਜਿਹੜਾ ਵਕੀਲ ਕੀਤਾ ਹੋਊਗਾ ਕੱਲ ਉਹਦਾ 60% ਉਹਦੀ ਫੀਸ ਪੰਜਾਬ ਨੂੰ ਦੇ ਕੇ ਪਊ। ਪੰਜਾਬ ਆਪ ਦੇ ਗੁਰਦੀਪ ਵਕੀਲ ਕਰ ਰਿਹਾ ਜੀ। ਦੱਸਣ 60% ਮਤਲਬ ਸਾਡਾ 2 ਲੱਖ ਲੈ ਤੇ 1 ਲੱਖ 20 ਹਜ਼ਾਰ ਸਾਡਾ ਅਸੀਂ ਆਪ ਦੇ ਗੁਰਦੀਪ ਵਕੀਲ ਕਰਾ ਰਹੇ ਹਾਂ। ਮਤਲਬ ਇਹਨੂੰ ਕੋਲ ਤੱਕ 1 ਲੱਖ 20 ਹਜ਼ਾਰ ਆਹ ਤੇ ਜੋ ਪਹਿਨਦੇ ਨੇ ਆਰਡਰ ਕਰ ਦਿੰਨੇ। ਇੱਕ ਮੈਨੂੰ ਆਜੇ ਫੋਨ ਆਇਆ ਚੇਅਰਮੈਨ ਸਾਹਿਬ ਲੋਹਾਂਡਾ ਆ ਗਏ ਥੇ। ਪੰਜਾਬ ਦੇ ਹਿੱਸੇ ਦਾ 200 ਕਿਊਸਕ ਪਾਣੀ ਬੰਨ੍ਹ ਕੇ ਰਹਿਣੇ ਨੂੰ ਚੜਤਾ ਸਵੈਰਿੰਗ ਲਾਜੀ ਕਹਿੰਨਾਂ ਲਿਆਵੇ ਇਹ ਕੌਣ ਹੁੰਦੇ ਆ ਦੀ ਇਹ ਕਰਨ ਵਾਲੀ ਉਸ ਨੂੰ ਯਾਦ ਆਦਾ ਅੱਜ ਪਹਿਲਾਂ ਨਾਇਨਾ ਕੋਲ ਵੀ ਹੋਦਰ ਹੈ ਹਾਈ ਕੋਰਟ ਦਾ ਹਾਈ ਕੋਰਟ ਰੀ ਕੀ ਹੈ ਹਾਈ ਕੋਰਟ ਨਹੀਂ ਕਿਹਾ ਹੈ ਇਹ ਜੋ 16 ਤਰੀਕ ਨੂੰ ਦਿੱਲੀ ਮੀਟਿੰਗ ਹੋਈ ਸੀ ਗੈਸਟ ਦੇ ਨਾਲ ਉਹਦਾ ਜਿਹੜਾ ਡਿਸੀਜਨ ਹੈ ਉਹ ਇਫਰੀ ਹੈ ਉਹ ਤੋਂ ਡਿਸੀਜਨ ਹੈ ਉਹਦਾ ਅਡਵਾਈਸ ਕੀਤਾ ਗਿਆ ਸਲਾਹ ਕੀਤੀ ਗਈ ਹੈ ਕਿ ਭਾਈ ਲੈ ਕੇ ਦੇ ਲਓ ਅਗਲਾ ਅਜੇ ਸਿਪਾਹੀ ਬੀਸੀ ਹੁਣੇ ਕੋਸ਼ਿਸ਼ ਕਰੋ ਹੋਰ ਹੈਗੀ ਜਿਹੜੀ ਆ ਕੇ ਜਾਤ ਕੋਲੇ ਚੇਨ ਮੰਗਦਾ ਮੈਂ ਸਭ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ ਤਾਂ ਉਸ ਵਿੱਚ ਵੀ ਆਪਣੀ ਮੂਰੇ ਆ ਪੰਜਾਬ ਵਾਲੇ ਆ ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ ਜੇ ਪੰਜਾਬ ਪਾਣੀਆਂ ਪਿੱਛੇ ਅਰ੍ਰਿਸਟ ਹੋ ਗਿਆ ਪੰਜਾਬ ਚ ਕੁਛ ਇਸ ਤਰ੍ਹਾਂ ਦਾ ਹੋ ਗਿਆ ਤਾਂ ਜਿੰਨੇ ਕਰ ਕੋਣ ਹੋਗਾ ਬੀਬੀ ਐਮ ਬੀ ਹੋਗੀ ਜਾਂ ਬੀ ਜੀ ਪੀ ਹੋਗਾ ਇਹ ਕੀ ਮਤਲਬ ਪਾਕਿਸਤਾਨ ਨੂੰ ਫੈਲਾ ਪਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪੰਜਾਬ ਪਰੀ ਪੁਲਿਸ ਕਿੱਧੇ ਕਿੱਧੇ ਚਲਾ ਦੇ ਬਸ ਸਾਰੀ ਪੁਲਿਸ ਸਾਡੀ ਬਾਰਡਰ ਤੇ ਆ ਇਥੇ ਨਹੀਂ ਬੈਠੀਆਂ ਆ ਤੜਕੀਆਂ ਨੂੰ ਕੀ ਸੁਝੀਏ ਮੈਂ ਛੱਡਣਾ ਆਉਂਗਾ ਪੁਜੀਆ ਕਿਵੇਂ ਜੰਦਲ ਕੇ ਬਣੀ ਕੋਈ ਆਰਡਰ ਨਹੀਂ ਕੋਈ ਇਹਨਾਂ ਕੋਲੇ ਲੀਗਲ ਕਾਰਜੀਆਂ ਸਾਡੇ ਵਕੀਲ ਸਾਹਿਬ ਏਜੀ ਖੜੇ ਆ ਸਾਡੇ ਨਾਲ ਕੇ ਜੀ ਸਮਝਾਇਆ ਜੀ ਭਾਈ ਇੱਥੇ ਨਾ ਆਓ ਇੱਥੇ ਲੋਕ ਜੀ ਹੋਰ ਅਸਰ ਵੀ ਚਲੋ ਥੋੜਾ ਜਿਹਾ ਸੰਜਮਰਾ ਤੁਸੀਂ ਬਿਲਕੁਲ ਜਿਨਾ ਆਪੇ ਹੋ ਨਾ ਨਾ ਆਪੇ ਚਲੋ ਕੋਈ ਪਤਾ ਵੀ ਨਹੀਂ ਕੋਈ ਆਪਾਇਰਾ ਅਧਿਕਰਮ ਜਿਨ੍ਹਾਂ ਨੇ ਇਹਨਾਂ ਨੂੰ ਕੋਈ ਮੌਕਾ ਮਿਲੇ ਪਰ ਮੈਨੂੰ ਲੱਗਦਾ ਇਹ ਮੋਰ ਉੱਪਰ ਪਰ ਮੂੰਹ ਕਰ ਗਏ ਜਿੰਦਾਬਾਦ ਜਿੰਦਾਬਾਦ ਅਕਾਸ਼ ਸਿੰਘ ਜਿੰਦਾਬਾਦ ਲਈ ਭਾਜੀਪੀ ਕਾਂਦੀਆਂ ਨੂੰ ਕਿ ਹੁਣ ਵਧੀਆ ਮੌਕਾ ਹੈ ਲੋਕਾਂ ਦਾ ਧਿਆਨ ਦੰਦਾ ਬਣ ਲੈ ਲੋਕਾਂ ਦੇ ਮਸਾਇਲਾ ਬੱਲੇ ਆ ਫਟਾ ਕੱਢ ਲੋ ਮੰਗਲਾ ਫੇਰ ਅੱਗੇ ਜਾਣ ਹੀ ਹੁੰਦੇ ਆਪਾਂ ਹਾਂਜੀ ਹੱਤ ਕਰਦੇ ਆ ਯਾਰ ਮਤਲਬ ਅਸੀਂ ਕੋਈ ਅਸੀਂ ਕੋਈ ਜਾਂ ਤਾਂ ਉਹ ਛੋਟੇ ਹੱਲ ਨਾ ਪਾ ਸਕੀਏ ਜੇ ਮੈਂ ਯੋਕੀ ਕਰਨਾ ਸਾਡੇ ਅਰਧ ਦਾ 99% ਹੀ ਬਰਤੇ ਆ ਜੇ ਪੰਜਾਬ ਦਾ 75% ਤੋਂ ਵੱਧ ਕਿਤੇ ਗਈ ਨਹੀਂ ਇਹ 100 ਤੋਂ ਘਟ ਕੇ ਆਏ 105 107 117 112 ਪਹਿਲਾਂ ਦੇ ਪਹਿਲਾਂ ਵਾਲੇ ਸੀ ਜੋ ਕੀ ਕਹੋ ਐਂ ਛੱਡ ਦੇ ਹੁਣ ਆਪਣੇ ਕੋਈ ਆਪਾ ਬਰਤਨ ਲਾਗੇ ਪਾਣੀ ਹਰੇ ਕੰਨਵੇਂ ਤੋਂ ਅਪਰ ਸੌਤੇ ਜਾਮਨ ਨੇ ਅਪਾ ਤੋ ਹੋਰ ਹਜੇ ਪੈਪਾ ਪੌਣੇ ਨੇ ਹਜੇ ਕੱਸੀਆਂ ਸੂਰੇ ਚਲਾਉਣੇ ਨੇ ਸਵੇ ਬਹੁਤ ਟੱਕੇਸ਼ਾਈ ਤਾਨਨਸ਼ਾਈ ਜਿਹੇ ਦੇਖਣ ਵਧੇ ਚੇਅਰਮੈਨ ਖੁਦ ਆ ਗਿਆ ਜਦ ਕੇ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ 60% ਬੀਵੀਐਮ ਵੀ ਤੇ ਅਸੀਂ ਆ ਖਰਚਾ ਸਾਡਾ ਤਨਖਾਹਾਂ ਸਾਡੀਆਂ ਆ ਜਿਹੜੀ ਬਣਾਈ ਹੋਈ ਐ ਆ ਕਲੋਨੀਆਂ ਸਾਰਾ ਖਰਚਾ ਸਾਡਾ। ਬਾਕੀ ਜਮੀਨ ਕੋਈ ਹੱਡੀ ਨੂੰ ਉਤਾਰ ਰਿਹਾ। ਵੋਟ ਅੱਛਾ ਵੋਟ ਇੱਕੋ ਹੀ ਐ। ਪੰਜਾਬ ਦੀ ਵੀ 40%। ਬਾਕੀ 40% ਤੇ ਹਰਿਆਣਾ, ਰਾਜਸਥਾਨ ਐ ਹਮਾਚਲੇ। 3. ਤਿੰਨਾਂ ਦਾ 40% ਹਿੱਸਾ 40%। ਬਾਕੀ 30। ਆਪਸਾ ਸੱਟ ਕੱਢੀ। ਬੂੜਾ ਵੀ ਵੀ ਕਹਿ ਮਾਝਮਾ ਦੀ ਵੀ ਇੱਕ ਐ। ਸਾਜਿਵਿਕ ਕਰੇ ਤਿੰਨ ਇੱਕ ਕਰਕੇ ਕਹਿਣ ਜਿਤਨੀ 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 ਔਰ ਦੀ ਵੈਲਿਊ ਉੰਨੀ ਬਣਾਓ ਨਾ ਕਿ ਥੋੜੀ ਪਰ ਜੇ ਕੱਲਾ ਪੰਜਾਬ ਕੋਟ ਬਾਰੇ 7% ਕਿਵੇਂ ਜਿਤ ਜਣ ਕੇ ਇਹ ਪਹਿਲਾਂ ਕਿਹਨੇ ਧਿਆਨ ਨਹੀਂ ਦਿੱਤਾ ਪਹਿਲਾਂ ਜਿਹੜੇ ਆਪਣੇ ਹੱਥਾਂ ਸੀ ਨਾ ਉਹੜਲੇ ਹੋਏ ਚਨਾਲ ਇਹਨਾਂ ਅਦਨ ਸਭਾ ਦੇ ਵਿੱਚ ਸਪੈਸ਼ਲ ਗੱਲ ਦੱਸਿਏ ਕਿ ਪਾਈ ਨਹੀਂ ਬੰਦ ਹੁੰਦਾ ਹਾਂ ਯਾਰ ਅਸੀਂ ਕਿੱਥੋਂ ਦੀ ਪਾਣੀ ਹਾਂ 20 ਤਰੀਕ ਨੂੰ ਤੁਹਾਡਾ ਵੀ ਦੀ ਰਾਤ ਨੂੰ ਤੁਹਾਡਾ ਭੰਦਾ ਉਹਦਾ ਇਹੀ ਹੈ BBMP ਬੰਦੂ ਨਾ ਤਾਂ BBMP ਚਟਾਕ ਸੀ ਸਾਰਾ ਖਰਚਾ ਫਿਰ ਸਾਡੇ ਤੇ ਪਾਇਆ ਜਾਂਦਾ ਸੀ ਸੋ ਇਹ ਇਹਨੂੰ ਖਤਮ ਕਰਕੇ ਪੁਨਰਗਠਨ ਕਰੋ ਕੋਈ ਨਾ ਮਾ ਆਤ ਰੋਣਿਆ ਕਰਨੀ ਤੇ ਆਪ ਕੋ ਬਹੁਤ ਨਾਕੋ ਗਿਆ ਹੋਇਆ ਕੋਪਸਟੇਡੀਅਮ BBMP ਹਸਪਤਾਲ BBMP ਪੋਸਟ ਆਫਿਸ BBMP ਅੰਨਾ ਜ਼ੋਰਾ ਏਰੀਆ ਦੇ ਅੱਗੇ ਉਹ ਆਤਮੋਇਨਕ ਦੇ ਅਰੇਲੇ ਬਸ ਕੰਮ ਕੀ ਇਹਦੀ ਜੀਦਾ ਸਾਨੂੰ ਆਰਡਰ ਦੇਣਾ ਕੀ ਜੀ ਆਪਕਿੰਦੇ ਸੱਤ ਰੋਜ਼ ਦੇ ਵਾਲ ਵਾਲੇ ਖਾਲੀ ਕਰਾ ਲਓ ਅਸੀਂ ਫੱਟਾ ਚੱਕਾਂਗੇ ਲੱਗਗੇ ਜੀ ਬੋਲੋ ਅਸੀਂ ਤਾਂ ਅਹੀ ਲੋਕਾਂ ਨੂੰ ਪਾੜਦੇ ਨਹੀਂ ਹਾਂ ਠੀਕ ਹੈ ਜੀ ਫੇਰ ਆ ਅੱਜ ਜੀ ਬੰਦ ਕਰਾਂਗੇ ਪਾਣੀ ਉਹਨਾਂ ਦਾ ਉਹਨੂੰ ਕਬਰਵਾ ਦੇ ਅੱਜ ਉਹ ਬੰਦ ਕਰੀ ਫੱਟਾ ਚੱਕਾਂਗੇ ਫੱਟਾ ਚੱਕਾਂਗੇ ਐਸੇ ਜਿੰਨਾ ਕਹਾਜਾ ਤਰੀਆਂ ਦੇ ਇਹ ਤੇ ਬਹੁਤ ਬੜੇ ਬੜੇ ਰਹਿ ਗਏ ਸੋ ਓਨਲੀ ਹੈ ਖਾਸ ਕਰਕੇ ਇਸ ਮੌਕੇ ਤੇ ਜਿਸ ਵੇਲੇ ਦੇਸ਼ ਇੱਕ ਬਹੁਤ ਵੱਡੀ ਜੰਗ ਦੇ ਵਿੱਚ ਹੋ ਗਿਆ ਹੈ ਉਸ ਵੇਲੇ ਤਾਂ ਇਹਨਾਂ ਨੂੰ ਆਹ ਗੱਲ ਕਰਨੀ ਹੋਣੀ ਚਾਹੀਦੀ ਕਿ ਕਿਹੜੀ ਫਸਲ ਬੀਜਣ ਲੱਗੇ ਨੇ ਜਿਹੜੀ ਅੱਠ ਦਿਨਾਂ 'ਚ ਪੱਕ ਜੂਰੇ ਅੱਠ ਦਿਨ ਬਾਅਦ ਜੂਰੇ ਕੀ ਕਿਹਜਾ 12 ਬਾਰ ਬਾਰ 12 ਦਿਨਾਂ ਤੋਂ ਅੱਠ ਦਿਨ ਹੋ ਗਿਆ ਜੀ 12 ਦਿਨੋਂ ਵਸੇ ਹੀ ਮੈਣ ਗਏ ਅਰੇ ਪੀਣ ਵਾਸਤੇ ਦੇ ਰਹੇ ਨੇ ਮਾਣ ਗੱਲਾਂ ਆਖਦੇ ਰਹੇ 100 200 ਰਸਤੀ ਲਖਾਤੀ ਹੈ 1 150 ਕਿਲੋ ਦਾ ਨਾਮ ਬਣਾ ਦੇ 10 ਦਿਨ ਚ ਕਰ ਲਈ ਇਹ ਜੀ ਜੀ ਨੂੰ ਚਾਹ ਤੇ ਪਾਣੀ ਪੀਣ ਵਾਸਤੇ ਚੱਕੀ ਹੋਇਆ ਹੈ ਇਸ ਕੋ ਪੈਕ ਕਿਨੇ ਰੁਪਏ ਕਰੀ ਸਪਾਰਾਮ ਤੋਂ ਪੁੱਛ ਸਕਦੇ ਹੈ ਤੇ ਇਹ ਸਿਰੋਤ ਖੰਨੂ ਹੋ ਰਿਹਾ ਹੈ ਜੀ ਆਰ ਕੀ ਜਗਾ ਤੇ ਚਲੋ ਜੀ ਚੋ 27 ਹੋ ਗਿਆ ਗਰ 4:00 ਤੋਂ ਸਾਨੂੰ ਪੱਛਮ ਵੱਲ ਸਾਨੂੰ ਦੇ ਦੇ 20 ਤੋਂ 25 ਹੋ ਗਿਆ 680 ਕੀ ਤੁਸ ਕਹਿੰਦੇ ਦੀ ਲਾਸਟ ਇਹ ਮਤਲਬ ਖਰਾਬ ਹੋ ਜਾਣਾ ਮੈਂ ਤਾਂ ਨਿਸ਼ਚਾ ਬਚਾ ਲਿਆ ਹੋਰ 3-3 ਤਾਂ ਸਿਰਫ ਇਹ ਵੀ 680 ਅੱਗੇ ਤੁਸ ਕਿਸ਼ਾ ਆ ਗਿਆ ਤੇ ਪਰ ਕਿਹਨੇ ਹਰ ਕਸੰਦਗੀ ਨੂੰ 4015 ਬੀ.ਐਮ.ਲੀ ਹੁਕਮ ਕਰਨਾ ਸੀ ਐਮ ਕਟੂ ਪ੍ਰਮਾਨ ਸਿੰਘ ਮਾਨ ਤੋਂ ਇਨਕਾਰ ਜਿੰਦਾਬਾਦ ਅੱਲਾਹ ਜਿੰਦਾਬਾਦ ਠੀਕ ਹੈ ਗੱਲ ਕਿ ਉਕੜ ਉਕੜੇ ਉਕੜੇ ਵਿੱਚ ਹਿੱਸੇ ਜਾਂਦਾ ਜਿਹੜੇ ਦਿੰਦੇ ਆ ਉਹ ਵੀ ਨਹੀਂ ਇਸ ਬੱਤਲੇ ਹਰਾਪੜਾ ਨੂੰ ਉਹ 4000 ਮੰਗ ਕਰਦੇ ਆ ਤੇ ਨਾਲ ਧੰਨਵਾਦ ਤਾਂ ਕੀ ਕਰਨਾ ਕਿ ਆਹ ਭੁੱਗੇ ਪੰਗੇ ਲਈ ਜਾਂ ਸਾਰੇ ਚੇਅਰਮੈਨ ਆ ਗਏ ਤਾਂ ਕਿ ਉਹ ਸੁਣ ਤੋਂ ਮੈਂ ਜੀ ਹਲੇ ਪ੍ਰਸ਼ਾਸਨ ਮਰਦਾਬ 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 ਪ੍ਰਸ਼ਾਸਨ ਮਰਦਾਬ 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 ਆਦਾ ਸੰਕਟ ਆਪਣੇ ਸਿੱਤੇ ਮਹਿਲ ਕੋਈ ਰੌਲਾ ਨਹੀਂ ਜੀ ਇੱਕ ਤਰੀਕ ਤੱਕ ਕੋਈ ਰੌਲਾ ਕਰਕੇ ਫੈਸਲਾ ਬੀਬੀ ਐਮ ਬੀ ਦੇ ਸਿਧਾਂਤ ਚ ਲਿਖਿਆ ਹੋਇਆ ਹੈ ਨਾਰਮਲ ਮੀਟਿੰਗ ਕਰਨੀ ਹੈ ਮਹੀਨੇ ਦਾ ਨੋਟਿਸ ਐਮਰਜੈਂਸੀ ਮੀਟਿੰਗ ਕਰਨੀ ਇੱਕ ਹਫਤੇ ਦਾ ਨੋਟਿਸ ਦੇਣਾ ਹੈ ਸਾ ਸਰਕਰ ਦੇ ਨੁਕਸੇ ਇੰਨੇ ਬਿਚਾਰਾਂਗੇ ਮੀਟਿੰਗ ਇਲੀਗਲ ਐ ਜੋ ਲਿਆ ਗਿਆ ਫੈਸਲਾ ਨਹੀਂ ਅਸੀਂ ਦੱਸਿਆ ਇਹ ਕੋਈ ਹਾਈ ਕੋਰਟ ਨਹੀਂ ਠੀਕ ਐ ਤਾਂ ਤੁਸੀਂ ਜਿਹੜਿਆਂ ਤੁਸੀਂ ਆਪਣਾ ਭਾਗ ਦਿੱਤਾ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਤੋਂ ਮਿਲਤਾਰੇ ਦੱਸਾਂ ਪਹਿਲਾਂ ਇਹ ਪਹਿਲਾਂ ਮਿਲਤਾਰੇ ਹੱਕ ਬਣ ਗਿਆ ਤੁਹਾਡਾ ਹੈ ਹਾਂ ਹੱਤ ਪ੍ਰਾਣੀ ਬੈਠਾ ਨਹੀਂ ਸੋ ਇਸ ਕਰਕੇ ਮੈਂ ਤੁਹਾਨੂੰ ਉਹ ਵੀ ਇਹ ਨਹੀਂ ਹੈ ਕਿ ਅਸੀਂ ਇਹਨਾਂ ਨੇ ਕੋਈ ਤਰ੍ਹਾਂ ਕਰਦੇ ਹਰੇ ਨੇ ਦੇ ਲੋਕਾਂ ਦਾ ਕੋਈ ਟਕ ਟਕ ਆ ਜਿਹੜੀ ਬੀਜੇਪੀ ਕਰੇਗੀ ਨਾ

ਹਰਜ ਬਣਦਾ ਬੀਬੀਐਮਬੀ ਦੇ ਚੇਅਰਮੈਨ ਦਾ ਤੇ ਮੁੱਖ ਮੰਤਰੀ ਪੰਜਾਬ ਨੂੰ ਫੋਨ ਕਰੇ ਕਿ ਜੀ ਮੈਂ ਇਸੇ ਲਈ ਤੇ ਮੈਂ ਤਾਂ ਉਹਨੂੰ ਫੋਨ ਕਰਨਾ ਸੀ ਪਹਿਲਾਂ ਮੇਰੇ ਉਹ ਤੋਂ ਬਾਅਦ ਫਿਰ ਮੈਂ ਉਹਨੂੰ ਫੋਨ ਤੇ ਨਹੀਂ ਜਾ ਜਾ ਕੋਲ ਸੁਣ ਵੀ ਨਹੀਂ ਦੱਸਿਆ ਕੰਟਰੋਲ ਰੂਮ ਤੇ ਫੋਨ ਕਰਤਾ ਜੀ ਸ਼ਮਨ ਦਾ ਹਨ ਸਟੋਲ ਤੇ ਬਣਦਾ ਮਨ ਤੇ ਜਲੇ ਉਹ ਫੈਗਿਆ ਸੱਚੀ ਮਤਲਬ ਕਮਾਲ ਇਹ ਨਹੀਂ ਤਾਂ ਕੇਸ ਹੈ ਕਿੰਨਾ ਬਿਲਕੁਲ ਹੈ ਉਸਦੇ ਵੀ ਆਈਸਪਾਸ ਉਹ ਵੀ ਜਿਹੜਾ ਪ੍ਰਹਾਨ ਕਰਨਾ ਨੇ ਛੱਡ ਲਿਆ ਸੀ 200 ਕੁ ਸੋਤ ਪੰਜਾਬ ਦਾ ਹੈ ਇਧਰੋਂ ਇਧਰੋਂ ਨਾ ਕੇ ਬੰਕਰ ਕੇ ਇਧਰ ਨੂੰ ਬੋਲਦਾ ਆ ਬਸ ਮਤਲਬ ਤੁਸੀਂ ਸਾਡੇ ਹੈ ਹੀ ਨਹੀਂ ਵੀਰ ਜਦੋਂ ਤੁਸੀਂ ਸਾਡੇ ਹੱਥਾਂ ਸਾਡੇ ਦਾ ਬਰੋਦੀ ਚੱਲਦੇ ਹੋ ਤੇ ਅਸੀਂ ਤੁਹਾਡਾ ਖਰਚਾ ਕਿਉਂ ਨਹੀਂ ਹੈ ਹਰ ਤੇ ਨਵੇਂ ਨਾ ਬਦਲਣ ਨੂੰ ਸੀ ਪੈਸੇ ਮੈਂ ਕਹਿੰਦਾ ਮੈਂ ਤੇ ਉਪਰੋਂ

ਹੋ ਜੀ 18 ਫੁੱਟ ਚੱਲ ਗਿਆ ਸਰਪਾਹੂ ਚੱਲੀ ਕਿਸੇ ਨਾਲ ਉਹ 2 ਮੀਟਰ ਚੱਲ ਰਿਹਾ ਹੈ ਰੰਜੀ ਸਾਹਿਬ 55 ਨਾ ਤੋਂ ਪਟੰਡਾ ਤੱਕ ਕਰਨਾ ਹੈ ਅਸਲ ਵਿੱਚ ਫਿਰ ਜਦੋਂ ਹਮ ਬੰਦ ਜੀ ਅੱਜ ਆ ਗਿਆ ਜੀ ਕਿਹੜੇ ਤਰੀਕੇ ਪਰੰਗ ਨਹੀਂ ਮੰਨਦੇ ਉਹ ਤਾਂ ਜੀ ਉਹਨੂੰ ਮੁੱਖ ਨੂੰ ਕਰ ਦਿੰਗੇ ਜੀ ਵਾਜੋ ਕਰ ਮੈਂ ਤਾਂ ਟਾਈਮ ਆ ਗਿਆ ਜੀ ਐਸਮਈਆ ਕੱਢ ਲੈਂਦੇ ਸੀ ਐਸਮਈਆ ਹਿੰਦਾ ਸੀ ਕਹਿ ਰੱਖਿਆ ਐਸਮਈਆ ਤਾਂ ਸਿੱਧਾ ਕਹਿੰਦਾ ਤੁਸੀਂ ਹੀ ਰੱਖੋ ਜੇ ਕੋਈ ਪੁੱਛੇ ਸਬੀਨ ਕੋਟ ਨੇ ਕੈਲੀ ਜਤਨ ਹਰਮਾਨ ਨੂੰ ਜਾਵਦੀ ਅਫਸਰ ਸੀ ਇਹਦਾ ਹਾਈਟ ਹੈ ਇਹ ਦੇਖ ਸਕਦੇ ਅਜਿਹਾ ਕਿ ਉਹ ਆਪਣੀ ਐਸ ਸੁਦਾਈਏ ਦੇ ਨਾਮ ਦੇ ਵਿੱਚ ਲੱਤ ਇਹਨੂੰ ਵਾਈਐਸਏ ਕਿਹਾ ਜਾਂਦਾ ਹੈ ਜਮਨਾ ਤੋਂ ਸ਼ਤਮੇ ਦਾ ਹੈ ਜਮਨਾ ਜਿਹੜੀ ਹੈ ਇਹ ਦਿੱਲੀ ਤੋਂ ਲੈ ਕੇ ਬਿਹਾਰ ਤੋਂ ਬੰਗਾਲ ਬੰਗਲਾਦੇਸ਼ ਤੱਕ ਦਿੰਦੀ ਜਦੋਂ ਉਹ ਪਾਣੀ ਤੁਸੀਂ ਮਾਈਕ ਤੇ ਜਾ ਦਿਓ ਜਿਹੜਾ ਬੱਝ ਗਿਆ ਹੈ ਸਾਡੇ ਇਹ ਸੰਤੋ ਲਈ ਇਹ ਸਮੂਹ ਕੀ ਮਾਈਕ ਚੱਲ ਰਿਹਾ ਹੈ ਅੱਛਾ ਕਹਿੰਦੇ ਜੀ ਨਹਿਰ ਬਣਾਉਣੀ ਪਾਣੀ ਨਹੀਂ ਹੋਣੀ ਨਹਿਰ ਨਹੀਂ ਕਿ ਪਾਣੀ ਦੀ ਗੱਲ ਨਹੀਂ ਗੱਲ ਹੈ ਨਹਿਰ ਬਣਾਉਣੀ ਕਹਿੰਦਾ ਛੱਡੋ ਨਹਿਰ ਬਣਾ ਲਵਾਂਗੇ ਪਾਣੀ ਦਾ ਤਾਂ ਕੋਈ ਰਾਜੀ ਹੈ ਨਾ ਪਾਣੀ ਨਹੀਂ ਹੈ ਆ ਆ ਬੰਦੇ ਤਰਕ ਨੇ ਕੋਟਾਂ ਤਰਕ ਨੇ ਕੋਈ ਨਹੀਂ ਪਤਾ ਦੱਸ ਆ ਜਾਂਦੇ ਕੋਈ ਤਾਂ ਹੁਣ ਕਹਿੰਦੇ ਸੋ ਕਦੇ ਧਾਤ ਲੱਥੀ ਤੇ ਗਏ ਹਾਂ ਅਰੇ ਬੂਲ ਪਾਣੀ ਦੀ ਤਰਸੇ ਹਾਂ ਪਤਾ ਨਹੀਂ ਸੋਨੇ ਦੇ ਕੁੱਟੀਆਂ ਵਾਲੇ ਹੈਗੇ ਨਹੀਂ ਹੈਨਾ ਬਿਸਲੀਆਂ ਪੀਏ ਇਹਨਾਂ ਨੂੰ ਕੀ ਪਤਾ ਪਾਣੀ ਕਿੱਥੋਂ ਆਏ ਜਿਹੜਾ ਉਹ ਮੁੱਲ ਕਿਉਂ ਹੈ ਜਿਹੜਾ ਰੇਗਿਸਤਾਨ ਦੇ ਵਿੱਚ ਪਿਆ ਸਾਰੇ ਆਉਂਦੇ ਪਾਣੀ ਮੁੱਲ ਨੂੰ ਪਤਾ ਤੁਹਾਨੂੰ ਉਹ ਤੋਂ ਬਗ ਬੰਦੀ ਜਾਣਦਾ ਪਾਣੀ ਕਿੱਥੇ ਤੋਂ ਮਿਲਦਾ ਸੋ ਅਪਣੇ ਕੋਲ ਕੋਈ ਜਾਣਦਾ ਅਜੇ ਕੋਈ ਕੱਲਾ ਪਾਣੀ ਤਾਂ ਹੈ ਜਿਹੜਾ ਜਿਹੜਾ ਸਾਡੀ ਲੈਟ ਹੈ ਉਹ ਵੀ ਸਾਡੇ ਕਨੇ ਮੈਂ ਤੁਜੀ ਹਾਂ ਮੈਂ ਇਸ ਦਾ ਤੌਰਾਨ ਕਿ ਉਹ ਜਦੋਂ ਕਈ ਵਾਰੀ ਮੋਗੇ ਵਾਲੇ ਵੀ ਆ ਕੇ ਕਹਿਣ ਜੀ ਤੇਲ ਕਿੱਸੇ ਮੈਂ ਮੋਗੇ ਦਾ ਬਚਾਇਆ ਜਦੋਂ ਇਹ ਪਾਣੀ ਨਹੀਂ ਪਹੁੰਚਦਾ ਸਕੇ ਲੋਕ ਅਬੋਰ ਬਾਦਿਲ ਕਾ ਪਰੋਤ ਤੇ ਇੰਕ ਤੇ ਮੋਗੇ ਮਦਦ ਅਾ ਤਾਂ ਤੁਹਾਡਾ ਜੇਰਾ ਹੈ ਸਿਰਚ ਪਾਣੀ ਹੈ ਨਹੀਂ ਤੇ ਹੁਣ ਹੁਟੋਡੇ ਨੈਟ ਨਹਿਰਾ ਡੁੱਬ ਕੇ ਤੰਗ ਵੀ ਜਾਂਦੀ ਹੈ ਪਾਣੀ ਹੈ ਨਹੀਂ ਅਹੂਣਾ ਕੋ ਮੋਗੇ ਲਾ ਕੇ 10000 ਏਕੜ ਨੂੰ ਅੱਜ ਹੋਰ ਕਰਦੇ ਹੋਰ ਵੀ ਕਰਨਾ ਪੈਣਾ ਹੈ ਇਥੇ ਜੇ ਮਾਰ ਨਾ ਕੋਈ ਤਾਂ ਫਟੇ ਪਲਾ ਆ ਕੇ ਫਟੇਗਾ ਆਡੀਓ ਆ ਰਹੀ ਹੈ ਮਾਈਕ ਨੂੰ ਕੱਲੋਂ ਭਾਵੇਂ ਸੇਕਰਾ 100 ਮੀਟਰ ਤੋਂ ਭੱਜਾ 500 ਕਿਲਾ ਬੰਦਾ ਉਹਦਾ ਮਾਈਕ ਤੁਸੀਂ ਦੇਖੋ ਨਾ ਤੁਹਾਨੂੰ ਭਾਵੇਂ ਕਿੰਨਾ ਪਾਣੀ ਬੋਲੇ ਬੋਲੀ ਹੈ ਸਿਕਰ ਮੋਟਾ ਸਿਕਰ ਵਾਲੀ ਮੈਨੂੰ ਵੀ ਪਤਾ ਮਾਈਕ ਆਹ ਦਾ ਇਹ ਕੀ ਆ ਕਿ ਸਦਰ ਸਦਰ ਕੀ ਕਹਿ ਰਹੇ ਨੇ ਮੈਂ ਨਾਲ ਜਾ ਰਹੀ ਹਾਂ ਜੇ ਤੁਹਾਡਾ ਸਾਥ ਦੇ ਲਈ ਕੋਈ ਕਿ ਲੜਾਈ ਨਹੀਂ ਹੋਣੀ ਹੈ ਵੋਟਾਂ ਨੂੰ ਨਹੀਂ ਜਾਣਾ ਭਗਵੰਤ ਮਾਨ ਹਮ ਤੁਹਾਰੇ ਸਾਥ ਹੈ ਸਾਥ ਹੈ ਉਸ ਕਰਕੇ ਮੈਂ ਤੁਹਾਨੂੰ ਸਵੇਰੇ ਸਵੇਰੇ ਤੁਹਾਨੂੰ ਇੱਕ ਹੋਰ ਸੰਕਟ ਪੈ ਗਿਆ ਕਿ ਉਹਨੇ ਕਿਹਾ ਉਹਨਾਂ ਕਿਹਾ ਸ਼ਾਂਤੀਪੂਰਵਕ ਤੁਸੀਂ ਇੱਥੇ ਬੈਠੇ ਮੈਂ ਤੁਹਾਨੂੰ ਤਾਂ ਬੋਲ ਕਰਦਾ ਆਪਾਂ ਨੂੰ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਕਰਨਾ ਜੀ ਨਾਲ ਨਾ ਉਹਦਾ ਮਾਈਕ ਦਿੱਤਾ ਕਹਿੰਦਾ ਮੈਂ ਮੌਕਾ ਨਹੀਂ ਮਾਈਕ ਦਿੱਤਾ ਹਨਾ ਦੁਬਾਰਾ ਨਹੀਂ ਜੀ ਦੁਬਾਰਾ ਨਹੀਂ ਉਹਇਪਰ ਕਿਹਾ ਜਦੋਂ ਤੱਕ ਜੰਨੀ ਨੂੰ ਬਹੁਤ ਕੁਝ ਹੋ ਰਿਹਾ ਸੀ ਉਹ ਦਿਨ ਵੀ ਮੈਂ ਵਰਜੋ ਤੋਂ ਕਾਈ ਗਿਆ ਜਿਸ ਦਿਨ ਟਾਈਮ ਪੈਸਟ ਸਲੋ ਕਰਨੀ ਲੱਗੀ ਜੰਨੀ ਨਾਲ ਜਿਸੇ ਵੀ ਆਊਗਾ ਨਾ ਫਿਰ ਕੋਈ ਇਹਨਾਂ ਨੂੰ ਚੇਰ ਲਉ ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਕਰਨਾ ਚਾਹੁੰਦਾ ਸਤਿ ਸ਼੍ਰੀ ਅਕਾਲ ਅੰਡੇ ਪੰਜਾਬ ਦੇ ਪਾਣੀਆਂ ਵਾਲਾ ਕਰਤਾਰਪ੍ਰਸਾਦ ਸਿੰਘ ਮਾਨ ਜਿੰਦਾ ਤਾਂ ਕੀ ਪਿਆਰ ਜਜ਼ਮਤ ਇਸ ਬਹੁਤ ਮੈਨੂੰ ਇਸ ਹੁੰਦੀ ਹੈ ਕਿ ਰਾਣੀਦਾਰ ਨੇ ਤਾਂ ਮਤਲਬ ਘਰ ਚ ਰੋਣ ਸਭ ਨੂੰ ਸਾਰੇ ਮੈਂਬਰਾਂ ਨੂੰ ਤਸ਼ਰੀਫ ਕਰਨਾ ਹੈ ਇਹਨਾਂ ਨੇ ਉਹਨਾਂ ਦੇ ਬਹੁਤ ਸਾਰੇ ਉਹਦਾ ਉਹਨਾਂ ਨਾਲ ਗੱਲ ਵੀ ਕਰਨੀ ਪਰ ਤੁਸੀਂ ਜਦੋਂ ਨਾਲ ਹੋ ਤਿਵਾ ਰਹਿਆ ਹੋਵੇ ਤਾਂ ਰਾਣੀਦਾਰ ਨੂੰ ਕਰੇ ਜਿਆਦਾ ਮੁਸ਼ਕਲ ਨਹੀਂ ਹੁੰਦੀ ਜਦੋਂ ਪਰਿਵਾਰ ਨੂੰ ਹੀ ਪਤਾ ਹੋਵੇ ਕਿ ਸਾਡੇ ਘਰੇ ਕੀ ਘਟ ਹੈ ਤਾਂ ਉਹ ਵੀ ਕਮਾਜਨਾ ਕਰੀਏ ਸਾਡੇ ਘਰੇ ਕੀ ਹੈਗਾ ਉਹ ਅਸੀਂ ਦੱਸਤੀਏ ਕਿਸੇ ਕਿਸਮ ਦਾ ਕੰਮ ਤੇ ਆਵਾਜ਼ ਕਰਦੇ ਗਏ ਸਕੇ ਮੈਂ ਲਖੀ ਸਾਹਿਬ ਤੇ ਅਸੀਂ ਸਾਰੇ ਇੱਥੇ ਕੋਰਗੋੜੀ ਨਾਲ ਨਾਮ ਪਸਟ ਮੀਡੀਆ ਵਾਲੇ ਨੇ ਸਵਾਗਤ ਆ ਰਾਮ ਨਾਮ ਰਾਮ ਨੰਦ ਹਨ ਤੇ ਇੰਦਾ ਚੈਨ ਸਾਡੇ ਨਾਲ ਬਸ ਤਾਂ ਹੁਣ ਕੋਈ ਅਸੀਂ ਗੱਲ ਨਹੀਂ ਅਸੀਂ ਖੂਬਸੂਰਤ ਹਸਪਤਲ ਨੂੰ ਵੀ ਕੈਰ ਕਰਦੇ ਹਾਂ ਅਸੀਂ ਤੇ ਸਰਪੋਰਟ ਨੇ ਵੀ ਕਿਆ ਕਰੇ ਜੇ ਤੁਹਾਨੂੰ ਪਸੰਦ ਨਹੀਂ ਹੈ ਤਾਂ ਬੱਸ ਦਾ ਤੁਸੀਂ ਚੈਲੰਜ ਕਰ ਜਾਓ ਜੋ ਸੀ ਕੈਨ ਇੰਟੀਜੈਕਟ ਨਾ ਮੈਂ ਮੈਂ ਨਾ ਸੋਚਦਾ ਤੇਰੇ ਉਹ ਪਹਿਲਾ ਫੈਸਲਾ ਕਿ ਕਿਹੜੀ ਫੈਲੇ ਤੋਂ ਕੰਨ ਨਹੀਂ ਜਾਉਂਦਾ ਮੈਂ ਮਾਨਸਾ ਦੇ ਵਿੱਚ ਮੱਤ ਮਾਨਸਾ ਦੇ ਵਿੱਚ ਮੈਨੂੰ ਪਤਾ ਨਹੀਂ ਪਾਣੀ ਦੀ ਕਿੰਨੀ ਵੇਲੇ ਪਾਣੀ ਦੀ ਕਿੰਨੀ ਬਹੁਤ ਮੈਂ ਐਵੇਂ ਨਹੀਂ ਬੈਠਾ ਪਹਿਲੇ ਤਾਂ ਮੈਂ ਤੁਸੀਂ ਪਰ ਮੈਂ ਕੋਈ ਰੱਖ ਲੋ ਆਪਣਾ ਕੋਈ ਜਾਤਾਂ ਕਮੇਟੀ ਬਣਾ ਕੇ ਦੱਸੋ ਸੇmber 50 ਤੇ ਨਾਲ ਇੰਟਚ ਰੋਗ ਗਰੁੱਪ ਬਣਾ ਲੋ ਕਾਸੀ ਕਰ ਗਏ ਨੇ ਇੰਨੇ ਬੰਦੇ ਸਰ ਕਿੰਪੂ ਤੋਂ ਚੱਲਦੇ ਚਲੋ ਪਹਿਲਾ ਲਾਦੇ ਉਧਰਲੇ ਪਿੰਡਾਂ ਦੇ ਲੋਕ ਨਹੀਂ ਨਹੀਂ ਕੋਈ ਨਹੀਂ ਇਸ ਕਰਕੇ ਜੋ ਇਸ ਕਰਕੇ ਪਰਖ ਰਣੀ ਹੈ ਬਾਣੇ ਦੀ ਤੁਸੀਂ ਪਹਿਲੇ ਨਾਲ ਤੁਸੀਂ ਇਹ ਗੱਲ